ਕਿ'ਸਾਨ ਦਾ ਇਕਲੌਤਾ ਪੁੱਤ ਚੜਿਆ ਨਸ਼ੇ ਦੀ ਭੇਟ, ਦਰਿਆ ਦੇ ਕਿਨਾਰੇ ਤੋਂ ਮਿਲੀ ਮ੍ਰਿਤਕ ਨੌਜਵਾਨ ਦੀ ਲਾਸ਼। ਬੀਤੇ ਦਿਨੀ ਮਾਛੀਵਾੜਾ ਸਾਹਿਬ ਤੋਂ ਦਸ ਕਿਲੋਮੀਟਰ ਦੂਰ ਵਗਦੇ ਸਤਲੁਜ ਦਰਿਆ ਦੇ ਕਿਨਾਰੇ ਤੇ ਇੱਕ ਮ੍ਰਿਤਕ ਨੌਜਵਾਨ ਦੀ ਲਾਸ਼ ਮਿਲੀ ਸੀ। ਉਸ ਦੀ ਹਾਲਤ ਖਰਾਬ ਹੋਣ ਕਾਰਨ ਉਸ ਦੀ ਉਸ ਸਮੇਂ ਪਹਿਚਾਣ ਨਾ ਹੋ ਸਕੀ, ਜਿਸ ਤੋਂ ਬਾਅਦ ਉਸ ਦੀ ਤਸਵੀਰ ਅਖਬਾਰ ਵਿੱਚ ਪ੍ਰਕਾਸ਼ਿਤ ਕਰਵਾਈ ਗਈ ਤੇ ਫਿਰ ਉਸ ਦੀ ਪਹਿਚਾਣ ਪਿੰਡ ਰਤੀਪੁਰ ਦੇ ਵਾਸੀ ਜਸ਼ਨਪ੍ਰੀਤ ਸਿੰਘ, ਜਿਸ ਦੀ ਉਮਰ ਅਠਾਈ ਸਾਲਾਂ ਵਜੋਂ ਹੋਈ ਹੈ। ਜਾਣਕਾਰੀ ਮੁਤਾਬਿਕ ਜਸ਼ਨਪ੍ਰੀਤ ਸਿੰਘ ਕਿਸਾਨ ਰਣਜੋਤ ਸਿੰਘ ਦਾ ਇਕਲੌਤਾ ਪੁੱਤਰ ਸੀ। ਇਸ ਮੌਕੇ ਤੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਮਾੜੀ ਸੰਗਤ ਦੇ ਵਿੱਚ ਪੈਣ ਕਾਰਨ ਨਸ਼ੇ ਦਾ ਆਦੀ ਹੋ ਗਿਆ ਸੀ, ਪਰ ਹੁਣ ਉਹ ਨਸ਼ਾ ਛੱਡਣਾ ਚਾਹੁੰਦਾ ਸੀ ਤੇ ਵਿਦੇਸ਼ ਜਾ ਕੇ ਸੈਟਲ ਹੋਣਾ ਚਾਹੁੰਦਾ ਸੀ। ਆਉਣ ਵਾਲੀ ਬਾਈ ਫਰਵਰੀ ਨੂੰ ਉਸਨੇ ਵਿਦੇਸ਼ ਜਾਣਾ ਸੀ, ਪਰ ਅਚਾਨਕ ਇਹ ਹਾਦਸਾ ਉਸ ਦੇ ਨਾਲ ਵਾਪਰ ਗਿਆ। ਦੱਸ ਦਈਏ ਕਿ ਇਸ ਮੌਕੇ ਤੇ ਪੀੜਤ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਜਸ਼ਨਪ੍ਰੀਤ ਨਸ਼ਾ ਛੱਡਣਾ ਚਾਹੁੰਦਾ ਸੀ, ਇਸੇ ਕਾਰਨ ਉਸ ਨੂੰ ਪਿਛਲੇ ਕੁਝ ਦਿਨਾਂ ਪਹਿਲਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜਿਆ ਗਿਆ ਸੀ, ਜਿੱਥੋਂ ਉਹ ਕੁਝ ਦਿਨ ਪਹਿਲਾਂ ਹੀ ਵਾਪਸ ਆਇਆ ਸੀ। ਉਹਨਾਂ ਇਹ ਵੀ ਦੱਸਿਆ ਕਿ ਉਹ ਆਪਣੇ ਮਾਪਿਆਂ ਨੂੰ ਜਦੋਂ ਹੁਣ ਦੁਬਾਰਾ ਘਰ ਤੋਂ ਗਿਆ ਸੀ ਤਾਂ ਇਹ ਕਹਿ ਕੇ ਗਿਆ ਸੀ ਕਿ ਉਹ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇਲਾਜ ਕਰਵਾਉਣ ਲਈ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਸ਼ਨਪ੍ਰੀਤ ਆਪਣੇ ਨਾਲ ਇੱਕ ਬੈਗ ਵਿੱਚ ਕੱਪੜੇ ਤੇ ਮੋਬਾਈਲ ਲੈ ਕੇ ਗਿਆ ਸੀ। ਇਸ ਮੌਕੇ ਤੇ ਉਹਨਾਂ ਦੇ ਵੱਲੋਂ ਇਹ ਕਥਿਤ ਤੌਰ ਤੇ ਇਲਜ਼ਾਮ ਵੀ ਲਗਾਏ ਗਏ ਨੇ ਕਿ ਉਹਨਾਂ ਦੇ ਪੁੱਤ ਨੂੰ ਉਸ ਦੇ ਸਾਥੀਆਂ ਵੱਲੋਂ, ਜੋ ਕਿ ਨਾਲ ਨਸ਼ਾ ਕਰਦੇ ਸੀ, ਉਹਨਾਂ ਵੱਲੋਂ ਮਾਰ ਦਿੱਤਾ ਗਿਆ ਹੈ ਤੇ ਬਾਅਦ ਵਿੱਚ ਉਸ ਦੀ ਲਾਸ਼ ਨੂੰ ਇਸ ਤਰ੍ਹਾਂ ਸੁੱਟ ਦਿੱਤਾ ਗਿਆ। ਇਸ ਮੌਕੇ ਤੇ ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਇਕਲੌਤੇ ਪੁੱਤ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਦੂਜੇ ਪਾਸੇ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਮ੍ਰਿਤਕ ਦੀ ਲਾਸ਼ ਕੋਲੋਂ ਕੋਈ ਵੀ ਕੱਪੜਿਆਂ ਦਾ ਬੈਗ ਜਾਂ ਫਿਰ ਹੋਰ ਦਸਤਾਵੇਜ਼ ਨਹੀਂ ਮਿਲੇ, ਜਿਸ ਕਾਰਨ ਉਸ ਦੀ ਪਹਿਚਾਣ ਹੋ ਸਕੇ। ਉੱਥੇ ਹੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ, ਜਿਸ ਦੀ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗ ਸਕੇਗਾ ਕਿ ਜਸ਼ਨਪ੍ਰੀਤ ਸਿੰਘ ਦੀ ਮੌਤ ਕਿਵੇਂ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਇਸ ਮਾਮਲੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਜਲਦ ਕੀਤੀ ਜਾਵੇਗੀ।
ਜੀ ਰਣਜੋਤ ਸਿੰਘ, ਪਿੰਡ ਰਤੀਪੁਰ ਦਾ ਵਾਸੀ ਹਾਂ ਮੈਂ। ਮੇਰਾ ਇਕਲੌਤਾ ਪੁੱਤਰ ਜਸਮੀਤ ਸਿੰਘ, ਉਮਰ ਕਰੀਬ ਅਠਾਈ ਸਾਲ ਹੋਊਗੀ।
ਮੈਰਿਡ ਸੀਗੇ ਜੀ?
ਨਹੀਂ, ਅਨਮੈਰਿਡ ਸੀਗਾ ਜੀ।
ਕੀ ਕਾਰਨ ਬਣਿਆ ਜੀ, ਜਿਹੜੀ ਉਹਨਾਂ ਦੀ ਡੈੱਡ ਬੋਡੀ ਕਿੱਥੋਂ ਮਿਲੀ ਆ?
ਕਾਰਨ ਤਾਂ ਜੀ ਹੁਣ ਸੱਚ ਤਾਂ ਪਤਾ ਲੱਗੂਗਾ ਉਹਦੀ ਮੈਡੀਕਲ ਰਿਪੋਰਟ ਤੋਂ ਹੀ ਪਤਾ ਲੱਗੂਗਾ, ਯਾਨੀ ਜੋ ਮੌਕੇ 'ਤੇ ਜਿਵੇਂ ਪੁਲਿਸ ਨੇ ਦੇਖਿਆ ਜਾਂ ਉੱਥੇ ਜੋ ਲੰਘਦਿਆਂ ਨੇ ਦੇਖਿਆ, ਤਾਂ ਉਹਨਾਂ ਤੋਂ ਹੀ ਅੰਦਾਜ਼ਾ ਲੱਗਦਾ ਵੀ ਸ਼ਾਇਦ ਕੋਈ ਨਸ਼ੇ ਦਾ ਰੀਜਨ ਹੋਵੇ ਇਹਦੇ ਵਿੱਚ।
ਨਸ਼ੇ ਦਾ ਆਦੀ ਸੀਗਾ ਜੀ? ਪਹਿਲਾਂ ਵੀ ਨਸ਼ੇ ਕਰਦਾ ਸੀਗਾ?
ਕਰਦਾ ਸੀ ਜੀ, ਹਟ ਜਾਂਦਾ ਸੀ ਵਿੱਚ, ਥੋੜ੍ਹਾ ਬਹੁਤ ਕਰਦਾ ਸੀ, ਬਹੁਤ ਵੱਡਾ ਆਦੀ ਨਹੀਂ ਸੀਗਾ, ਕਰਦਾ ਜ਼ਰੂਰ ਸੀਗਾ।
ਨਸ਼ਾ ਛਡਾਊ ਕੇਂਦਰ 'ਚ ਵੀ ਰਹਿ ਚੁੱਕੇ ਜੀ ਪਹਿਲਾਂ ਕੈਨੇਡਾ?
ਹਾਂਜੀ, ਪਹਿਲਾਂ ਨਸ਼ਾ ਛਡਾਊ ਕੇਂਦਰ 'ਚ ਰਹਿ ਚੁੱਕਿਆ ਅਤੇ ਠੀਕ ਹੋ ਗਿਆ ਸੀਗਾ ਐਨ, ਅਤੇ ਹੁਣ ਵੀ ਤਕਰੀਬਨ ਠੀਕ ਸੀਗਾ, ਦਸ ਬਾਰਾਂ ਦਿਨ ਠੀਕ ਰਿਹਾ ਵਾ। ਹੁਣ ਚਾਰ ਪੰਜ ਦਿਨ ਤੋਂ ਥੋੜ੍ਹਾ ਜਿਹਾ ਮੈਨੂੰ ਇੱਕ ਦਿਨ ਸ਼ੱਕ ਜ਼ਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ।
ਓਕੇ।
ਅਤੇ ਹੁਣ ਲਾਸਟ ਟਾਈਮ ਆ ਕੇ ਨਾ ਇਹਦੇ ਪਹਿਲਾਂ ਅਸੀਂ ਸਟੱਡੀ ਬੇਸ 'ਤੇ ਇਹਦੇ ਲਾਉਂਦੇ ਰਹੇ, ਅਪਲਾਈ ਕਰਦੇ ਰਹੇ, ਅਤੇ ਇਹਦਾ ਵੀਜ਼ਾ ਸਟੱਡੀ ਬੇਸ 'ਤੇ ਲੱਗਿਆ ਨਹੀਂ ਹੈਗਾ।
ਓਕੇ।
ਚਾਰ ਪੰਜ ਵਾਰੀ ਕੈਨੇਡਾ ਦਾ, ਅਮਰੀਕਾ ਦਾ ਟਰਾਈ ਕਰਿਆ, ਲੇਕਿਨ ਵੀਜ਼ਾ ਨਹੀਂ ਲੱਗਿਆ। ਚਾਹੁੰਦਾ ਬਾਹਰ ਜਾਣਾ ਸੀਗਾ। ਹੁਣ ਅਸੀਂ ਪੇਪਰ ਲਾਏ ਸੀ ਇਹਦੇ ਅਮਰੀਕਾ ਦੇ, ਅਤੇ ਹੁਣ ਇਹਨੂੰ ਅਮਰੀਕਾ ਦੇ ਜਿਹਦੇ ਏਜੰਟ ਅਸੀਂ ਲਾਏ ਸੀਗੇ ਨਾ, ਉਹਦੇ ਵੱਲ ਹੁਣ ਜੈਸ ਹੋ ਗਈ ਸੀ, ਉਹਨੇ ਬਾਈ ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀਗੀ।
ਅੱਛਾ ਜੀ।
ਅਤੇ ਉਹਦੇ ਸੰਬੰਧ ਵਿੱਚ ਮੈਂ ਇਹਨੂੰ ਏਜੰਟ ਨੇ ਵੀ ਕਿਹਾ ਅਤੇ ਮੈਂ ਵੀ ਕਿਹਾ ਵੀ ਇਹਦੇ 'ਤੇ ਤੇਰਾ ਮੈਡੀਕਲ ਹੋਣਾ ਵਾ, ਵੀ ਆਪਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਨਾ ਆਵੇ, ਵੀ ਜੇ ਤੂੰ ਕੋਈ ਨਸ਼ਾ ਜਾਂ ਕੋਈ ਗਲਤ ਕੰਮ ਕਰਦਾ ਵਾ ਤਾਂ ਸਾਨੂੰ ਦੱਸ ਦੇ, ਵੀ ਅਸੀਂ ਤੇਰਾ ਮੈਡੀਕਲੀ ਇਲਾਜ ਕਰਾ ਲਈਏ, ਵੀ ਆਪਾਂ ਨੂੰ ਕੋਈ ਜਾਣ 'ਚ ਕੋਈ ਪ੍ਰੋਬਲਮ ਨਾ ਆਵੇ।
ਓਕੇ। ਓਕੇ।
ਅਤੇ ਇਹਨੇ ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ, ਇਹਨੇ ਇਹ ਦੱਸਤਾ ਸਾਨੂੰ ਵੀ ਕੋਈ ਗੱਲ ਨਹੀਂ। ਫਿਰ ਮੈਂ ਸੈਂਟਰ 'ਚ ਰਹਿ ਕੇ ਇਹਨੇ ਕਿਸੇ ਪੁਰਾਣੇ ਵਾਕਫ ਫਰੈਂਡ ਨੇ ਸੈਂਟਰ ਖੋਲ੍ਹਿਆ ਹੈ ਰਾੜਾ ਸਾਹਿਬ, ਇਹਨੇ ਉਹਦੇ ਨਾਲ ਸੰਪਰਕ ਕਰਿਆ।
ਅੱਛਾ ਜੀ। ਓਕੇ।
ਉਹਨੇ ਇਹਨੂੰ ਵਿਸ਼ਵਾਸ 'ਚ ਲਿਆ ਵੀ ਹਾਂ, ਅਸੀਂ ਡ ਦਵਾਈ ਦੇ ਕੇ ਮੈਡੀਕਲੀ ਐਨ ਵੀ ਤੁਹਾਡਾ ਮਾਇੰਡ ਸੈੱਟ ਕਰਕੇ ਐਨ ਪੂਰਾ ਅਸੀਂ ਟਰੀਟਮੈਂਟ ਕਰਦੇ ਹਾਂ, ਵੀ ਅਸੀਂ ਮੈਂ ਆਮ ਨਸ਼ਾ ਛਡਾਊ ਕੇਂਦਰਾਂ ਵਾਂਗੂ ਇਹ ਨਹੀਂ ਹੈਗਾ ਵੀ ਇੱਕ ਨਸ਼ੇ ਤੋਂ ਛੁਡਾ ਤਾ ਹੋਰ ਨਸ਼ੇ 'ਤੇ ਲਾ ਤੇ ਜਾਂ ਕੋਈ ਧੱਕੇ ਨਾਲ ਛਡਾਉਣ ਵਾਲਾ ਨਹੀਂ।
ਫਿੱਟ ਕਰ ਦਾਂਗੇ। ਓਕੇ।
ਅਸੀਂ ਪੂਰਾ ਪ੍ਰਪੇਅਰ ਕਰਕੇ ਮੈਡੀਕਲੀ ਐ ਟਰੀਟਮੈਂਟ ਕਰਕੇ ਅਸੀਂ ਨਸ਼ੇ ਪ੍ਰੋਪਰ ਤਰੀਕੇ ਨਾਲ ਛਡਾਉਂਦੇ ਹਾਂ, ਵੀ ਕੋਈ ਗੱਲ ਨਹੀਂ, ਅਸੀਂ ਦਸ ਦਿਨ ਦੇ ਵਿੱਚ ਅਸੀਂ ਇਹਨੂੰ ਠੀਕ ਕਰ ਦਾਂਗੇ। ਮੇਰੀ ਮੇਰੀ ਖੁਦ ਉਸ ਸੈਂਟਰ ਵਾਲੇ ਨਾਲ ਗੱਲ ਹੋਈ ਹੈ, ਉਹਨੇ ਮੈਨੂੰ ਪੂਰਾ ਵਿਸ਼ਵਾਸ 'ਚ ਲਿਆ ਇਸ ਗੱਲ ਲਈ। ਅਤੇ ਇਸ ਦੌਰਾਨ ਮੈਂ ਇਹਨੂੰ ਇੱਥੋਂ ਫਿਰ ਘਰੋਂ ਗਿਆ ਵਾ, ਇਹ ਸੈਂਟਰ ਦਾ ਕਹਿ ਕੇ ਗਿਆ ਵਾ, ਉਹਨਾਂ ਨੇ ਮੈਨੂੰ ਕਹਿ ਤਾ ਵੀ ਕੋਈ ਗੱਲ ਨਹੀਂ, ਭੇਜ ਦਿਓ ਇਹਨੂੰ, ਵੀ ਅੱਗੇ ਅਸੀਂ ਇਹਨੂੰ ਗੱਡੀ ਵਿੱਚ ਲੈ ਜਾਵਾਂਗੇ।
ਓਕੇ। ਓਕੇ।
ਅਤੇ ਸਾਨੂੰ ਤਾਂ ਇਹ ਇਹ ਦੂਏ ਦਿਨ ਇਸ ਗੱਲ ਦਾ ਪਤਾ ਲੱਗਦਾ ਵਾ ਜਦੋਂ ਬਾਡੀ ਟਰੇਸ ਹੁੰਦੀ ਆ ਤਾਂ ਪੁਲਿਸ ਵੱਲੋਂ ਫੇਸਬੁੱਕ 'ਤੇ ਪਾਇਆ ਜਾਂਦਾ, ਪੇਪਰ 'ਚ ਫੋਟੋ ਲਾਈ ਜਾਂਦੀ ਆ, ਤਾਂ ਉਹ ਦੇਖ ਕੇ ਫਿਰ ਸਾਨੂੰ ਆਲੇ ਦੁਆਲੇ ਤੋਂ ਪਤਾ ਲੱਗਿਆ ਵੀ ਦੇਖੋ ਤਾਂ ਫੋਟੋ ਪਛਾਣ ਤਾਂ ਸਾਨੂੰ ਉਹਦੀ ਲੱਗਦੀ ਹੈ। ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਉਹ ਫੋਟੋ ਦੇਖੀ ਫੇਸਬੁੱਕ 'ਤੇ, ਤਾਂ ਮੈਨੂੰ ਤਾਂ ਫਿਰ ਕਲੀਅਰ ਹੀ ਪਤਾ ਸੀਗਾ ਵੀ ਇਹ ਮੇਰੇ ਬੇਟੇ ਹੀ ਹੈ, ਪਹਿਚਾਣ ਹੋ ਗਈ ਸੀਗੀ।
ਇਹ ਸੈਂਟਰ ਕਿਹੜੀ ਸਾਈਡ ਸੀਗਾ
ਨਹੀਂ ਗਿਆ, ਸੈਂਟਰ ਗਿਆ ਸੀਗਾ ਜੀ।
ਇਹ ਇਹ ਅਸਲ 'ਚ ਇੱਥੋਂ ਸੈਂਟਰ ਨੂੰ ਗਿਆ ਸੀਗਾ ਜੀ ਰਾੜਾ ਸਾਹਿਬ ਕਹਿ ਕੇ।
ਅਤੇ ਡੈੱਡ ਬੋਡੀ ਹੈ ਜਿਹੜੀ ਕਿੱਥੋਂ ਮਿਲੀ ਹੈ?
ਜੋ ਮੇਰੀ ਸੈਂਟਰ ਵਾਲਿਆਂ ਨਾਲ ਗੱਲ ਹੋਈ ਆ, ਉਹਨਾਂ ਦਾ ਸੈਂਟਰ ਰਾੜਾ ਸਾਹਿਬ ਹੈਗਾ, ਇੱਥੋਂ ਰਾੜਾ ਸਾਹਿਬ ਨੂੰ ਗਿਆ ਵਾ ਇਹ। ਪਰ ਅਸਲ 'ਚ ਇਹ ਜੋ ਮੇਰੇ ਦੇਖਣ 'ਚ ਜਾਂ ਆਇਆ ਹੁਣ ਸਾਰੇ ਦੇਖ ਕੇ ਵੀ ਇਹ ਰਾੜਾ ਸਾਹਿਬ ਨਹੀਂ ਗਿਆ, ਇਹ ਮਾਛੀਵਾੜਾ ਸਾਹਿਬ ਤੋਂ ਹੀ ਆਪਦੇ ਕਿਸੇ ਫਰੈਂਡਾਂ ਦੇ ਸਰਕਲ 'ਚ ਪੈ ਗਿਆ। ਇਹ ਇਹਦੇ ਕੋਲ ਐਕਟਿਵਾ ਸਕੂਟਰੀ ਸੀ, ਇੱਥੋਂ ਘਰੋਂ ਲੈ ਕੇ ਗਿਆ ਐਕਟਿਵਾ ਸਕੂਟਰੀ।
ਓਕੇ।
ਇਹਨੇ ਆਪਣਾ ਜਿੱਥੇ ਹੇਅਰ ਕਟਿੰਗ ਦੀ ਦੁਕਾਨ ਸੀ ਇਹਦੇ ਕਿਸੇ ਫਰੈਂਡ ਦੀ, ਉੱਥੇ ਖੜ੍ਹਾ ਗਿਆ ਇਹ। ਉਹ ਆਪਦੇ ਫਰੈਂਡਾਂ ਨਾਲ ਇਹ ਗੱਡੀ 'ਚ ਬੈਠ ਕੇ ਕਿਸੇ ਹੋਰ ਜਗ੍ਹਾ ਚਲਿਆ ਗਿਆ। ਇਹ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਵੀ ਕਿੱਥੇ ਗਏ ਇਹ ਗੱਡੀ 'ਚ ਬੈਠ ਕੇ, ਪੂਰਾ ਸਾਨੂੰ ਪਤਾ ਨਹੀਂ ਲੱਗਿਆ। ਪਰ ਜੋ ਬਾਡੀ ਆ ਉਹ ਉਹ ਸਾਡੇ ਮਾਛੀਵਾੜਾ ਸਾਹਿਬ ਤੋਂ ਕਰੀਬ ਪੰਦਰਾਂ ਕਿਲੋਮੀਟਰ ਕਹਿ ਲਓ, ਅਠਾਰਾਂ ਕਿਲੋਮੀਟਰ ਜੋ ਸਾਡਾ ਸਤਲੁਜ ਦਰਿਆ ਵਗਦਾ ਰਾਹੋਂ ਵਾਲੀ ਸਾਈਡ 'ਤੇ ਨੂੰ, ਉੱਧਰ ਤੋਂ ਵੀ ਦਰਿਆ ਦੇ ਨਾਲ ਨਾਲ ਜਾ ਕੇ ਕਰੀਬ ਦੋ ਤਿੰਨ ਕਿਲੋਮੀਟਰ ਸਾਈਡ 'ਤੇ ਜਾ ਕੇ ਬਾਡੀ ਬਰਾਮਦ ਹੋਈ ਆ। ਸਾਨੂੰ ਵੀ ਇਹੀ ਹੈਰਾਨੀ ਆ ਵੀ ਇਹ ਉੱਥੇ ਜਾਣ ਦਾ ਸਾਨੂੰ ਵੀ ਕੋਈ ਹਜੇ ਤੱਕ ਰੀਜਨ ਲੱਭਿਆ ਨਹੀਂ ਵੀ ਐਡੀ ਦੂਰ ਇਕੱਲੇ ਦੀ ਬਾਡੀ, ਇਹਦੇ ਕੋਲ ਫੋਨ ਸੀ, ਇਹਦੇ ਬੈਗ ਵਿੱਚ ਕੱਪੜੇ ਸੀਗੇ, ਇਹਦੇ ਪ੍ਰੂਫ ਸੀਗੇ ਇਹਦੇ ਜੇਬਾਂ 'ਚ, ਪਰ ਉੱਥੋਂ ਪੁਲਿਸ ਦੱਸਦੀ ਹੈ ਵੀ ਇਹਦੇ ਕੋਲੋਂ ਕੁਛ ਵੀ ਬਰਾਮਦ ਨਹੀਂ ਹੋਇਆ। ਜਸਮੀਤ ਸਿੰਘ ਜੱਸੀ।
ਓਕੇ, ਇਕਲੌਤਾ ਪੁੱਤਰ ਸੀਗਾ?
ਹਾਂਜੀ, ਮੇਰਾ ਇਕਲੌਤਾ ਪੁੱਤਰ ਸੀ ਜੀ।
ਠੀਕ ਹੈ।
ਮੇਰਾ ਨਾਂ ਸ਼ਰਨਜੀਤ ਕੌਰ ਆ, ਬੇਟੇ ਦਾ ਜਸਮੀਤ ਸਿੰਘ ਸਿੱਧੂ।
ਕਿੰਨੀ ਕੁ ਉਮਰ ਸੀਗੀ ਜੀ ਬੇਟੇ ਦੀ?
ਅੱਜ ਮੇਰਾ ਬੇਟਾ ਸਾਢੇ ਅਠਾਈ ਸਾਲ ਦਾ ਹੋ ਗਿਆ।
ਵਿਆਹਿਆ ਤਾਂ ਨਹੀਂ ਹੋਇਆ ਸੀ?
ਨਹੀਂ ਵਿਆਹ, ਤੇਈ ਜੁਲਾਈ ਉੱਨੀ ਸੌ ਪਚਾਨਵੇਂ ਦਾ ਉਹਦਾ ਬਰਥ ਆ।
ਇਕਲੌਤਾ ਪੁੱਤਰ ਸੀਗਾ?
ਇਹ ਬਸ ਇਕਲੌਤਾ ਹੀ ਸੀ, ਹੋਰ ਕੁਛ ਨਹੀਂ ਕੋਲ ਰਿਹਾ, ਖਾਲੀ ਹੋ ਕੇ।
ਹੋਰ ਕੋਈ ਨਹੀਂ? ਜਦੋਂ ਉਹ ਘਰੋਂ ਗਿਆ ਆਖਰੀ ਟਾਈਮ ਕੀ ਕਿਹਾ ਉਹਨੇ ਤੁਹਾਨੂੰ, ਕੀ ਗੱਲ ਹੋਈ ਸੀ ਤੁਹਾਡੇ ਨਾਲ?
ਕੋਈ ਗੱਲ ਇਹੋ ਜਿਹੀ ਨਹੀਂ ਹੋਈ, ਬੜਾ ਪਿਆਰਾ ਪੁੱਤ, ਬੜੀਆਂ ਮੇਰੇ ਨਾਲ ਗੱਲਾਂ ਕੀਤੀਆਂ। ਮੇਰੇ ਤੋਂ ਸਿਰ 'ਚ ਤੇਲ ਝਸਾਇਆ ਉਹਨੇ, ਕਹਿੰਦਾ ਮੇਰੇ ਸਿਰ 'ਚ ਤੇਲ ਝੱਸ, ਸਿੱਕਰੀ ਹੋਈ ਹੋਈ ਆ। ਮੈਂ ਝੱਸਿਆ। ਕਹਿੰਦਾ ਮੇਰੀ ਢੂਹੀ 'ਤੇ ਖਾਜ ਹੁੰਦੀ ਆ, ਮੈਂ ਢੂਹੀ 'ਤੇ ਵੀ ਤੇਲ ਮਲਿਆ ਨਾਰੀਅਲ ਦਾ। ਮੈਨੂੰ ਬੜੀਆਂ ਗੱਲਾਂ ਕੀਤੀਆਂ, ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚਲਿਆ ਜਾਣਾ, ਇੱਥੇ ਦੀ ਧਰਤੀ ਤੋਂ ਮੋਹ ਮੁੱਕ ਗਿਆ, ਮੈਨੂੰ ਨਹੀਂ ਇੱਥੇ ਦੀ ਧਰਤੀ ਵਧੀਆ ਲੱਗਦੀ ਹੈਗੀ। ਕਹਿੰਦਾ ਇੱਥੇ ਕੀ ਹੈ, ਇੱਥੇ ਤਾਂ ਬੜੇ ਲੋਕ ਗਲਤ ਹੀ ਨੇ, ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ। ਮੇਰਾ ਪੁੱਤ ਹੱਸਦਾ ਗਿਆ, ਸਾਡੇ ਨਾਲ ਜੱਫੀਆਂ ਪਾਉਂਦਾ ਗਿਆ, ਆਪਣੇ ਡੈਡੀ ਨੂੰ ਜੱਫੀ ਪਾਈ, ਮੈਨੂੰ ਜੱਫੀ ਪਾ ਕੇ ਘੁੱਟ ਘੁੱਟ ਕੇ ਮਿਲ ਕੇ ਗਿਆ। ਮੈਂ ਕੋਈ ਗੱਲ ਝੂਠ ਨਹੀਂ ਕਦੇ ਵੀਰੇ ਬੋਲਦੀ ਹੁੰਦੀ। ਬਸ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ- ਉਹਦੀ ਡੈਥ ਹੋ ਚੁੱਕੀ ਆ?
ਮੈਂ ਤਾਂ ਕਿਚਨ 'ਚ ਕੰਮ ਕਰਦੀ ਸੀਗੀ, ਉਹਦੇ ਡੈਡੀ ਰੋਂਦੇ ਰੋਂਦੇ ਮੇਰੇ ਕੋਲ ਚਲੇ ਗਏ। ਇਹਨਾਂ ਨੂੰ ਇਹ ਪਤਾ ਲੱਗਿਆ। ਮੈਂ ਕੀ ਹੋਇਆ? ਕਹਿੰਦੇ ਆਪਣਾ ਜਸ਼ਨ ਚਲਿਆ ਗਿਆ ਦੁਨੀਆ ਤੋਂ, ਆਪਣਾ ਮਿੱਠੂ ਦੁਨੀਆ ਤੋਂ ਚਲਿਆ ਗਿਆ। ਹੋਰ ਕੁਛ ਨਹੀਂ ਦੱਸਿਆ। ਮੇਰੇ ਕੋਲ ਚਲੇ ਗਏ ਰਸੋਈ 'ਚ, ਮੈਂ ਤਾਂ ਰਸੋਈ 'ਚ ਕੰਮ ਕਰਦੀ ਸੀ ਕਿਚਨ 'ਚ।
ਆਖਰੀ ਟਾਈਮ ਜਦੋਂ ਗਿਆ ਕਿੱਧਰ ਨੂੰ ਗਿਆ ਸੀਗਾ?
ਉਹ ਮੈਨੂੰ ਕਹਿ ਕੇ ਗਿਆ, ਮੈਂ ਰਾੜਾ ਸਾਹਿਬ ਨੂੰ ਚੱਲਿਆ ਮੰਮਾ, ਮੈਂ ਉੱਥੇ ਜਾਣਾ, ਮੈਂ ਉੱਥੇ ਜਾ ਕੇ ਆਉਣਾ। ਮੈਂ ਕਿਹਾ ਚੱਲਿਆ ਜਾ ਬਿੱਟੂ, ਚੱਲਿਆ ਜਾ। ਪਰ ਆਹ ਟਾਈਮ ਗਿਆ, ਮੈਂ ਉਹਨੂੰ ਜਾਣ ਨਹੀਂ ਸੀ ਦਿੰਦੀ ਵੀ ਨਹੀਂ ਜਾਣਾ ਨਹੀਂ ਹੈਗਾ, ਸ਼ਾਮ ਹੋ ਚੱਲੀ, ਨਹੀਂ ਜਾਣਾ ਹੈਗਾ। ਐਸੇ ਟਾਈਮ ਗਿਆ ਉਹ।
ਇਹ ਇਸ ਤੋਂ ਪਹਿਲਾਂ ਵੀ ਇਹ ਨਸ਼ਾ ਛਡਾਊ ਕੇਂਦਰ 'ਚ ਰਹਿ ਚੁੱਕੇ ਜੀ?
ਨਹੀਂ ਕਿਤੇ, ਇੱਕ ਵਾਰੀ ਇੱਕ ਵਾਰੀ ਭੇਜਿਆ ਸੀਗਾ, ਛੱਡ ਗਿਆ ਸੀ। ਕੁਛ ਨਹੀਂ ਸੀ ਕਰਦਾ ਵੀਰੇ, ਸੱਚੀ ਗੱਲ ਤਾਂ ਸੋਹਣਾ ਬਹੁਤ ਹੋ ਗਿਆ, ਜਵਾਨ ਬੜਾ ਹੋਇਆ ਹੋਇਆ ਸੀਗਾ, ਉਹ 'ਤੇ ਰੂਪ ਇੰਨਾ ਚੜ੍ਹ ਗਿਆ ਸੀ। ਮੈਂ ਕਹਿੰਦੀ ਸੀ ਹੁਣ ਬੜੀ ਸੋਹਣੀ ਸਿਹਤ ਹੋ ਗਈ।
ਹਲੇ ਵਿਆਹ ਨਹੀਂ ਕੀਤਾ?
ਨਾ, ਕੀਤਾ ਨਹੀਂ ਵਿਆਹ, ਮੰਨਦਾ ਨਹੀਂ ਸੀ, ਕਹਿੰਦਾ ਆਪਣੇ ਪੈਰਾਂ 'ਤੇ ਖੜ੍ਹ ਕੇ ਵਿਆਹ ਕਰਾਉਣਾ, ਮੈਂ ਨਹੀਂ ਤੁਹਾਤੋਂ ਸਾਰੀ ਉਮਰ ਪੈਸੇ ਮੰਗਣੇ। ਜੇ ਮੇਰੇ ਪੁੱਤ ਦੇ ਕੋਈ ਕੁੜੀ ਵੀ ਹੁੰਦੀ, ਮੈਂ ਅੱਜ ਦੇਖਦੀ ਉਹਨੂੰ।
ਮਾਂ ਦੀਆਂ ਬਹੁਤ ਰੀਝਾਂ ਹੁੰਦੀਆਂ ਪੁੱਤ ਨੂੰ ਬੜਾ ਕਰਨਾ, ਬੜਾ ਜਵਾਨ ਹੋ ਗਿਆ, ਵਿਆਹ ਦੀਆਂ ਰੀਝਾਂ ਵੀ ਹੋਣੀਆਂ ਨੇ ਤੁਹਾਡੀਆਂ।
ਉਹ ਫੁਲਕਾਰੀ ਲਈ ਪਈ ਆ ਉਹਦੇ ਨਾਨੇ ਦੀ, ਉੱਥੇ ਪਈ ਆ, ਦੇਖ ਲੋ। ਚੜਾਊਗੀ ਉਹਦੇ ਉੱਤੇ, ਪਾਊਗੀ ਰੀਝਾਂ ਲਾ ਕੇ।
ਮੇਰਾ ਨਾਮ ਹਰਦਮਨ ਸਿੰਘ ਹੈ ਜੀ।
ਅਮਨ ਜੀ, ਕੌਣ ਸੀਗੇ ਇਹ, ਇਹਨਾਂ ਦਾ ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹ ਇਹ ਜਸਮੀਤ ਸਿੰਘ ਜੀ ਸਾਡਾ ਮੇਰਾ ਭਤੀਜਾ ਲੱਗਦਾ ਹੈ ਅਤੇ ਉਮਰ ਇਹਨਾਂ ਦੀ ਲਗਭਗ ਸਤਾਈ ਅਠਾਈ ਸਾਲ ਦੀ ਸੀਗੀ ਅਤੇ ਮੁੰਡਾ ਬਹੁਤ ਨਾਈਸ ਸੀਗਾ ਸਾਡਾ ਇਹ ਅਤੇ ਸਮਾਜ ਸੇਵੀ ਸੀਗਾ। ਸਾਡੀ ਸਮਝ ਨਹੀਂ ਆ ਰਿਹਾ ਵੀ ਐਡਾ ਵੱਡਾ ਹਾਦਸਾ ਇਹਦੇ ਨਾਲ ਕਿਸ ਤਰ੍ਹਾਂ ਵਾਪਰ ਗਿਆ। ਠੀਕ ਹੈ, ਇਹ ਵੀ ਥੋੜ੍ਹਾ ਬਹੁਤਾ ਸੀਗਾ ਇਹ ਖਾਣ ਪੀਣ ਵਾਲਾ, ਪਰ ਐਡੀ ਵੱਡੀ ਮਿਕਦਾਰ ਵਾਲਾ ਹੈ ਨਹੀਂ ਸੀ ਜਿੱਡਾ ਵੱਡਾ ਹਾਦਸਾ ਇਹਦੇ ਨਾਲ ਹੋ ਗਿਆ। ਜੋ ਮੈਂ ਫੋਟੋਆਂ ਦੇਖੀਆਂ ਨੇ ਪ੍ਰਸ਼ਾਸਨ ਦੇ ਕੋਲ ਜਾ ਕੇ, ਵੀ ਉਹ ਫੋਟੋਆਂ ਤੋਂ ਮੈਨੂੰ ਜੱਜਮੈਂਟ ਇਹ ਹੁੰਦੀ ਆ ਵੀ ਇਸ ਨੂੰ ਕਿਤੇ ਲਿਆ ਕੇ ਬਾਹਰੋਂ ਸੁੱਟਿਆ ਗਿਆ। ਇੱਥੇ ਸੁੱਟਣ ਦਾ ਤਰੀਕਾ ਵੀ ਗਲਤ ਆ, ਕਿਉਂਕਿ ਸੁੱਟ ਕੇ ਥੋੜ੍ਹਾ ਖਿੱਚਿਆ ਗਿਆ ਉਹਨੂੰ ਲੱਤਾਂ ਤੋਂ ਫੜ ਕੇ, ਕਿਉਂਕਿ ਉਹਦੀ ਜਿਹੜੀ ਟੀ ਸ਼ਰਟ ਆ ਉਹਦੀ ਬੈਕ 'ਤੇ ਐਂ ਤਾਹਾਂ ਨੂੰ ਹੋਈ ਹੋਈ ਆ ਉਹਦੀ, ਉਹਦੇ ਬਾਜ਼ੂ ਆਏ ਨੇ ਤਾਹਾਂ ਨੂੰ ਨੇ, ਇੱਕ ਬਾਜ਼ੂ ਤਾਹਾਂ ਨੂੰ ਉਹਦਾ, ਉਹ ਲੱਤਾਂ ਨੂੰ ਖਿੱਚਣ ਕਰਕੇ ਉਹਦੇ ਬਾਜ਼ੂ ਐਂ ਹੋ ਗਏ ਉਹਦੇ। ਦੂਸਰਾ ਜਿਹੜੀ ਉਹਦੀ ਬਾਂਹ ਦੇ ਵਿੱਚ ਸਰਿੰਜ ਆ, ਉਹ ਬਾਅਦ 'ਚ ਖੁਬੋਈ ਗਈ ਆ। ਪ੍ਰਸ਼ਾਸਨ ਨੂੰ ਅਤੇ ਪਬਲਿਕ ਨੂੰ ਗੁੰਮਰਾਹ ਕਰਨ ਵਾਸਤੇ ਮੈਨੂੰ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੇਸ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਮੈਨੂੰ ਡਾਊਟ ਆ ਵੀ ਉਹ ਜਿਹੜਾ ਕਿਸੇ ਦੇ ਨੈਟਵਰਕ 'ਚ ਆਇਆ ਮਾਛੀਵਾੜੇ ਤੋਂ ਹੀ, ਵੀ ਉਹਦੇ ਸੰਪਰਕ ਦੇ ਵਿੱਚ ਉਹਨਾਂ ਦੇ ਵਿੱਚੋਂ ਕੁਛ ਨਾ ਕੁਛ ਲੱਭੂਗਾ।